ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਕਵਰ ਕਰਾਂਗੇ attach Song ਤੋਂ ਰਿਲੇਟਡ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਾਰੇ ਛੋਟੇ ਵੱਡੇ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਲੰਬੀ ਹੋਵੇਗੀ ਪਰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਇਹ ਕੁਝ ਤਸਵੀਰਾਂ ਨੇ ਮੂਸੇ ਵਾਲੇ ਜੱਟ ਦੀਆਂ ਜੋ attach Song ਦੇ ਵਿੱਚੋਂ ਸਕਰੀਨਸ਼ਾਟ ਲਿੱਤੇ ਗਏ ਨੇ। ਬਹੁਤ ਹੀ ਸੋਹਣਾ ਲੱਗ ਰਿਹਾ ਹੈ ਸਿੱਧੂ ਮੂਸੇਵਾਲਾ, ਤੁਸੀਂ ਦੇਖ ਸਕਦੇ ਹੋ ਹੱਸਦਾ ਵੀ ਦਿਖਾਈ ਦੇ ਰਿਹਾ ਹੈ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਆ ਜਿਹੜੀ ਉਹ ਇਮੋਸ਼ਨਲ ਆ ਦੋਸਤੋ, ਤੁਹਾਨੂੰ ਤਾਂ ਪਤਾ ਹੀ ਆ, ਸਾਰੇ ਇਮੋਸ਼ਨਲ ਕਰਤੇ ਮੂਸੇ ਵਾਲੇ ਜੱਟ ਨੇ। ਬਾਕੀ ਦੋਸਤੋ, ਲੋਕਾਂ ਦੇ ਵਹਿਮ ਕੱਢ ਦਿੱਤੇ ਆ। ਮੂਸੇ ਵਾਲੇ ਜੱਟ ਨੇ 4 ਘੰਟੇ ਦੇ ਅੰਦਰ ਹੀ ਸਿਰਫ ਪਹਿਲੇ ਨੰਬਰ ਤੇ ਟ੍ਰੈਂਡਿੰਗ ਦੇ ਵਿੱਚ ਆ ਗਿਆ ਸੀ। 4 ਘੰਟੇ ਤਾਂ ਫਿਰ ਵੀ ਜ਼ਿਆਦਾ ਨੇ, ਘੱਟੋ ਘੱਟ 3 ਘੰਟਿਆਂ ਦੇ ਅੰਦਰ ਅੰਦਰ ਆ ਗਿਆ ਸੀ। ਤੇ ਵਿਊ ਸਟਕ ਹੋਏ ਪਏ ਨੇ, ਤੁਹਾਨੂੰ ਪਤਾ ਹੈ YouTube hang ਕਰਤਾ ਮੂਸੇ ਵਾਲੇ ਜੱਟ ਨੇ 2.1 ਮਿਲੀਅਨ ਵਿਊਜ਼ ਤੇ ਜਾ ਕੇ ਹੁਣ ਅਪਡੇਟ ਹੋ ਰਹੇ ਨੇ ਹੌਲੀ ਹੌਲੀ। ਤੇ ਕਿੱਥੇ ਕਿੱਥੇ ਇਹ ਟ੍ਰੈਂਡ ਕਰ ਰਿਹਾ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ। Attach ਪਹਿਲੇ ਨੰਬਰ ਤੇ YouTube ਤੇ ਆਲ ਓਵਰ ਦਾ ਟ੍ਰੈਂਡ ਕਰ ਰਿਹਾ ਤੇ 2.5 ਮਿਲੀਅਨ ਉਸ ਤੇ ਵਿਊ ਹੋ ਗਏ ਸੀ ਇੱਕ ਘੰਟਾ ਪਹਿਲਾਂ ਤੇ 700K plus like ਹੋ ਚੁੱਕੇ ਨੇ ਇਸ ਸਮੇਂ, ਜਿਸ ਸਮੇਂ ਵੀਡੀਓ ਬਣਾ ਰਹੇ ਨੇ। ਵਰਲਡ ਵਾਈਡ ਜਿਹੜੀ ਟ੍ਰੈਂਡਿੰਗ ਵੀਡੀਓਜ਼ ਨੇ ਉਹਨਾਂ ਦੇ ਵਿੱਚ ਵੀ ਸਿੱਧੂ ਮੂਸੇਵਾਲੇ ਦਾ ਗਾਣਾ ਸਿੱਧਾ ਉਡਾਰੀ ਮਾਰ ਕੇ 8ਵੇਂ ਨੰਬਰ ਤੇ ਆਇਆ।
ਵੀ ਸਿੱਧੂ ਦੀ ਕਮੀ ਜ਼ਰੂਰ ਹੈ, ਪਰ ਇੰਨੀ ਵੀ ਜ਼ਿਆਦਾ ਨਹੀਂ ਕਿ ਵਿਰੋਧੀ ਸਾਹ ਚੱਕ ਜਾਣ। ਉਹ ਫਿਰ ਆਪਣੀ ਮੌਜੂਦਗੀ ਦਾ ਅਹਿਸਾਸ ਹਮੇਸ਼ਾ ਕਰਵਾਉਂਦਾ।
ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਵੀ ਕਹਿ ਦਿੱਤਾ ਆ, ਗਾਣੇ ਬਹੁਤ ਪਏ ਨੇ, ਮੈਟਰ ਬਹੁਤ ਕੁਝ ਪਿਆ ਹੈ ਆਪਣੇ ਕੋਲ, ਬਸ ਤਿਆਰੀ ਰੱਖੋ ਤੁਸੀਂ। ਬਾਕੀ ਵਿਰੋਧੀ ਜਿਹੜੇ ਸਿੱਧੂ ਮੂਸੇਵਾਲੇ ਦੇ ਨੇ ਉਹ ਬਸ ਆਪਣਾ ਆਏਂ ਨਾ ਸੋਚੋ ਵੀ ਸਿੱਧੂ ਚਲਾ ਗਿਆ ਤਾਂ ਆਪਾਂ ਰਾਜੇ ਬਣ ਗਏ। ਰਾਜਾ ਤਾਂ ਇੱਕੋ ਆ, ਮੂਸੇਵਾਲਾ ਜੱਟ, ਭੁਲੇਖੇ ਕੱਢਦੇ ਰਹਾਂਗੇ।
भाई का सुबह गाना रिलीज हुआ 10 बजे attach, और लोगों का अटैचमेंट है कि कम होने का नाम ही नहीं ले रहा, रिश्ता और गहरा होता जा रहा है, चाहे भाई को गए 2 साल से ज़्यादा हो गए। कंपैरिजन नहीं कर रहा, कुछ फैक्ट शेयर कर रहा हूँ। सुबह 10 बजे गाना रिलीज हुआ, गाना रिलीज होने के 10 मिनट बाद 1 लाख कमेंट आ चुके थे। गाने को 1.5 से 2 लाख लोग लाइव देख रहे थे। गाना आज रिलीज हुआ, आज ही यूट्यूब पे नंबर 1 ट्रेंडिंग पे है। इनफैक्ट उसका टीजर ट्रेंडिंग पे था। कहाँ कंपैरिजन है? ਜਮਾਂ ਖੂੰਜੇ ਲਾ ਤੇ ਬੱਲੀਏ, ਮੈਂਟਲੀ ਹਿਲਾ ਤੇ ਬੱਲੀਏ, ये ऐसे ही नहीं लिखा था उन्होंने। तो गाना 3 से 4 घंटे में 2.2 मिलियन व्यूज क्रॉस कर चुका है। यूट्यूब खुद हैंग हुआ पड़ा है और आज या कल में गाना बिलबोर्ड पे होगा। और यहाँ जो इंडस्ट्री में पूरी ज़िंदगी बिता चुके हैं ना, हफ्ता हो गया और रिलीज हुए गाने को 1 मिलियन व्यूज पूरे नहीं हो रहे। और कुछ हेटर्स ये बोलेंगे भाई उनकी डेथ हो गई इसलिए लोग इमोशंस में आके ये प्यार है। मेरे भाई, दुनिया से कलाकार पहले भी बहुत गए और आगे भी जाएंगे, बट ये रुतबा सिर्फ सिद्धू भाई के नसीब में है क्योंकि उन्होंने कमाया है। सो उनके साथ जो अटैचमेंट है ना, लोगों ने बड़ा जोर लगाया कि उसको, उस अटैचमेंट को ख़त्म कर दें, पर नहीं। और सिद्धू भाई प्यार से एक बात कहते थे, ਨਾ ਮਿੱਠੀਏ ਨਾ।
ਨਾ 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 ਮਿੱਠਿਆ ਨਾ ਆ ਨਾ ਨਾ।
ਇਹ ਸਕਰੀਨਸ਼ਾਟ ਆ ਨਾ ਜੋ, ਇਹ ਸਿਰਫ 1 ਘੰਟੇ ਦੇ ਅੰਦਰ ਅੰਦਰ ਲਿੱਤਾ ਗਿਆ ਸੀ। ਦੇਖ ਸਕਦੇ ਹੋ ਤੁਸੀਂ, ਤੀਜੇ ਨੰਬਰ ਤੇ ਟ੍ਰੈਂਡਿੰਗ 'ਚ ਆ ਗਿਆ ਸੀ 1 ਘੰਟੇ 'ਚ। ਹੈ ਕੋਈ ਹੋਰ ਸਿੰਗਰ? ਪਹਿਲੇ ਨੰਬਰ ਤੇ ਗਾਣਾ ਟ੍ਰੈਂਡਿੰਗ ਤੇ ਚੱਲ ਰਿਹਾ, ਦੂਜੇ ਨੰਬਰ ਤੇ ਸਿੱਧੂ ਦਾ ਟੀਜ਼ਰ ਚੱਲ ਰਿਹਾ। ਸਿੱਧੂ ਸਿੱਧੂ ਹੋਈ ਪਈ ਆ, ਕੋਈ ਮੁਕਾਬਲਾ ਨਹੀਂ। ਚਾਹੇ ਕੋਈ ਜਿੰਨਾ ਮਰਜ਼ੀ ਕਹੀ ਜਾਵੇ, ਕਿਹੜਾ ਵੀ ਸਿੰਗਰ ਆ, ਕਿਹੜਾ ਵੀ ਉਹ ਆ, ਵੀ ਮੈਂ ਉਹ ਆ, ਮੈਂ ਆ, ਪਰ ਸਿੱਧੂ ਦਾ ਮੁਕਾਬਲਾ ਨਹੀਂ ਹੋਣਾ।
ਤੇ ਸਪੋਟੀਫਾਈ ਦੇ ਪੰਜਾਬੀ ਹਿੱਟਸ ਦੇ ਵਿੱਚ ਪਹਿਲੇ ਨੰਬਰ ਤੇ ਆ ਗਿਆ attach. ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਵਰਲਡ ਵਾਈਡ ਵੀਡੀਓ ਜਿਹੜੀ ਟ੍ਰੈਂਡਿੰਗ ਕਰ ਰਹੀ ਆ 1 ਘੰਟੇ ਦੇ ਅੰਦਰ ਅੰਦਰ ਜਿਹੜੀ ਕੀਤੀ ਆ, ਇਹ ਆਪਾਂ 1 ਘੰਟੇ ਦੀ ਨਿਊਜ਼ ਦੇ ਰਹੇ ਹਾਂ, 1 ਘੰਟੇ ਦੇ ਅੰਦਰ 31ਵੇਂ ਨੰਬਰ ਤੇ ਆ ਗਿਆ ਸੀ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ 1 ਘੰਟੇ 2 ਘੰਟਿਆਂ ਬਾਅਦ ਗਾਣਾ ਇੱਥੇ ਇੱਥੇ ਟ੍ਰੈਂਡ ਕਰ ਰਿਹਾ ਸੀ। Canada, Bahrain, Cyprus, India, Malta, Qatar, United Arab Emirates, New Zealand, Kuwait, Australia, Pakistan, Singapore. ਇਹ ਰੁਤਬਾ ਮੂਸੇਵਾਲਾ ਜੱਟ ਦਾ, ਤਾਂ ਤੁਸੀਂ ਖੁਦ ਅੰਦਾਜ਼ਾ ਲਾ ਲਓ ਦੋਸਤੋ। 2 ਲੱਖ ਤੋਂ ਜ਼ਿਆਦਾ ਤਾਂ ਸਟ੍ਰੀਮ ਸਿੱਧੂ ਮੂਸੇਵਾਲੇ ਦੇ ਫੈਨਸ ਨੇ ਕਰ ਦਿੱਤੀਆਂ ਸਿਰਫ ਔਰ ਸਿਰਫ 3 ਘੰਟੇ ਦੇ ਅੰਦਰ ਅੰਦਰ। ਤੇ ਤੁਸੀਂ ਹੁਣ ਵੀ ਜੇਕਰ ਵੀਡੀਓ ਦੇਖ ਰਹੇ ਹੋ, ਜਾ ਕੇ ਸਟ੍ਰੀਮ ਕਰੋ। ਤੇ ਜਿਹੜੀ ਓਰੀਜਨਲ ਆਡੀਓ, ਉਸ 'ਤੇ 600 ਰੀਲਾਂ ਬਣ ਗਈਆਂ। ਬੇਸ਼ੱਕ ਆਡੀਓ ਦੁਬਾਰਾ ਦੂਜੀ ਕ੍ਰੀਏਟ ਕੀਤੀ ਗਈ, ਉਹ ਸਟੀਲ ਬੈਂਗਲ ਦੇ ਆਫੀਸ਼ੀਅਲ ਅਕਾਊਂਟ ਨਾਲ ਲਿੰਕ ਆ, ਪਰ ਇਹ ਜਿਹੜੀ ਸਿੱਧੂ ਮੂਸੇਵਾਲੇ ਦੇ ਨਾਲ ਲਿੰਕ ਆ, ਉਸ 'ਤੇ 6600 ਬਣ ਗਈਆਂ ਨੇ। ਕਮਾਲ ਆ, ਇੰਨੀ ਜ਼ਿਆਦਾ ਰੀਲਸ ਬਣੀਆਂ ਕਿਸੇ ਹੋਰ ਸਿੰਗਰ ਦੀ ਨਹੀਂ। ਇਹ ਮੂਸੇ ਦੇ ਹਿੱਸੇ ਆਇਆ ਪਿਆਰ ਸਾਰਾ ਕੁਝ। ਨਿਊਜ਼ੀਲੈਂਡ ਦੀ ਟ੍ਰੈਂਡਿੰਗ ਲਿਸਟ ਦੇਖ ਲਓ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। YouTube ਤੇ ਸੈਟਿੰਗ ਚੇਂਜ ਕਰਕੇ ਜਨਰਲ ਦੇ ਵਿੱਚ ਜਾ ਕੇ ਲੋਕੇਸ਼ਨ ਦੇ ਵਿੱਚ ਕਿਸੇ ਵੀ ਕੰਟਰੀ ਦਾ ਨਾਮ ਭਰ ਲਓ, ਫਿਰ ਉੱਥੇ ਜਾ ਕੇ ਤੁਸੀਂ ਗਾਣਾ ਸਰਚ ਕਰ ਲਓ। ਜਿਹੜੀ ਵੀ ਕੰਟਰੀ ਦਾ ਤੁਸੀਂ ਸਰਚ ਕਰੋਗੇ ਤਾਂ ਉੱਥੇ ਗਾਣਾ ਸਰਚ ਕਰੋਗੇ ਤਾਂ ਆ ਜਾਏਗਾ ਵੀ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਕਿੱਥੇ ਕਿੱਥੇ ਟ੍ਰੈਂਡ ਕਰ ਰਿਹਾ, ਕਿੰਨਵੇਂ ਨੰਬਰ 'ਤੇ ਕਰ ਰਿਹਾ, ਤੁਸੀਂ ਖੁਦ ਚੈੱਕ ਕਰ ਲਿਓ। ਤੇ ਟੋਪ 40 ਆਸਟ੍ਰੇਲੀਆ ਦੇ ਹਿਪ ਹੋਪ ਰੈਪ ਦੇ ਵਿੱਚ ਆ ਗਿਆ ਗਾਣਾ ਦੋਸਤੋ। ਇਹ ਰੁਤਬਾ ਆ ਦੋਸਤੋ 22ਵੇਂ ਨੰਬਰ 'ਤੇ OC ਦੇ, ਤੁਸੀਂ ਦੇਖ ਸਕਦੇ ਹੋ ਆਈਟਿਊਨ ਦੇ ਵਿੱਚ। ਤੇ ਯੂਕੇ ਦੇ ਟੋਪ 40 ਦੇ ਵਿੱਚ ਦੋਸਤੋ ਗਾਣਾ ਦੂਜੇ ਨੰਬਰ 'ਤੇ, ਦੇਖ ਲਓ, ਯੂਕੇ ਦੇ ਟੋਪ 40 ਦੇ ਵਿੱਚ ਇਹ ਰੁਤਬਾ ਆ ਮੂਸੇ ਵਾਲੇ ਜੱਟ ਦਾ। ਤੇ ਐਪਲ ਮਿਊਜ਼ਿਕ ਦੇ ਡੇਲੀ ਚਾਰਟ ਆ ਇਹ ਹਾਲੀਵੁੱਡ ਲੈਵਲ ਦਾ ਸਾਰਾ, ਆਲ ਓਵਰ ਦਾ ਵਰਲਡ, ਉਸ 'ਤੇ 26ਵੇਂ ਨੰਬਰ 'ਤੇ ਗਾਣਾ, 26ਵੇਂ ਨੰਬਰ 'ਤੇ, ਤੇ ਸਾਊਥ ਏਸ਼ੀਆ ਦੇ ਵਿੱਚ ਪਹਿਲੇ ਨੰਬਰ 'ਤੇ, ਦੇਖ ਲਿਆ ਤੁਸੀਂ। ਤੇ ਐਪਲ ਮਿਊਜ਼ਿਕ ਅਲਟਰਨੇਟਿਵ 'ਤੇ ਵੀ 9ਵੇਂ ਨੰਬਰ 'ਤੇ ਆ, ਸਿਰਫ ਔਰ ਸਿਰਫ 4-5 ਘੰਟੇ ਦੇ ਅੰਦਰ। ਤੇ ਮੋਸਟ ਵਿਊਡ ਵੀਡੀਓ ਦੇ ਵਿੱਚ ਵੀ ਵਰਲਡ ਵਾਈਡ 14ਵੇਂ ਨੰਬਰ 'ਤੇ ਆ ਗਿਆ ਜਦੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਅੱਗੇ ਨੂੰ ਹੋਰ ਵਧਣ ਨੂੰ ਆ। ਤੇ ਰੀਲਾਂ ਤੁਸੀਂ ਆਪ ਅੰਦਾਜ਼ਾ ਲਾ ਲਓ ਦੋਸਤੋ ਕਿੰਨੀਆਂ ਬਣ ਗਈਆਂ ਨੇ ਸਟੀਲ ਬੈਂਗਲਸ ਦੇ ਆਫੀਸ਼ੀਅਲ ਅਕਾਊਂਟ 'ਤੇ ਜਿਹੜੀ ਰੀਲ attach ਦੀ, ਤੇ ਸਿੱਧੂ ਮੂਸੇਵਾਲੇ ਦੀ ਜਿਹੜੀ ਆਡੀਓ ਆ ਉਸ 'ਤੇ ਦੇਖ ਲਓ, ਘੱਟੋ ਘੱਟ 20-30 ਹਜ਼ਾਰ ਰੀਲਾਂ ਬਣ ਗਈਆਂ ਨੇ। ਫਿਰ ਟ੍ਰੈਂਡ ਤਾਂ ਫਿਰ ਹੋਣਾ ਹੀ ਸੀ ਦੋਸਤੋ, ਟਵਿੱਟਰ 'ਤੇ, ਐਕਸ 'ਤੇ ਹੋ ਰਿਹਾ ਆ ਸਿੱਧੂ ਮੂਸੇਵਾਲਾ ਟ੍ਰੈਂਡ, ਤੁਸੀਂ ਦੇਖ ਸਕਦੇ ਹੋ 1918 ਪੋਸਟਾਂ ਟ੍ਰੈਂਡਿੰਗ ਇਨ ਇੰਡੀਆ ਨਾਓ। ਤਾਂ ਇਹ ਆ ਮੂਸੇਵਾਲਾ ਜੱਟ attach 6ਵੇਂ ਨੰਬਰ 'ਤੇ ਆਇਆ ਫਿਰ 24 ਘੰਟੇ ਦੇ ਅੰਦਰ ਅੰਦਰ। ਇਹ ਮੂਸੇਵਾਲਾ ਜੱਟ ਆ, ਇਹ ਤਾਂ ਇਦਾਂ ਹੀ ਚੱਲਦਾ ਰਹੂ। ਤੇ 911 ਵਰਲਡ ਵਾਈਡ ਪੇਜ ਨੇ ਪਾਰ ਗਿਆ, ਡਰੇਕ ਐਂਡ ਜਸਟਿਨ ਬੀਬਰ ਅੱਜ ਕਮਲੇ ਹੋ ਜਾਣਗੇ। 1 ਘੰਟੇ 'ਚ ਕੈਨੇਡਾ 'ਚ ਆ ਗਿਆ ਟ੍ਰੈਂਡਿੰਗ 'ਚ ਤੇ ਪਹਿਲੇ ਨੰਬਰ 'ਤੇ ਆ ਜਾਣਾ। ਰਿਕਾਰਡਸ ਬ੍ਰੇਕ ਕਰਦਾ ਜਾ ਰਿਹਾ ਦੋਸਤੋ ਇਹ ਗਾਣਾ ਕੈਨੇਡਾ 'ਚ, ਤੁਸੀਂ ਦੇਖ ਸਕਦੇ ਹੋ ਦੋਸਤੋ ਇਹ ਸਕਰੀਨਸ਼ਾਟ 1 ਘੰਟੇ ਦੇ ਅੰਦਰ ਅੰਦਰ ਹੀ ਆ ਗਿਆ। ਸੋ ਬਹੁਤ ਵੱਡਾ ਰੁਤਬਾ ਹੈ ਦੋਸਤੋ, ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਇਹ ਕੰਮ ਕਰਨਾ, ਨਾ ਅੱਜ ਤੱਕ ਕੋਈ ਕਰ ਸਕਿਆ, ਸਿੱਧੀ ਜਿਹੀ ਗੱਲ ਆ। ਵੈਸੇ ਕੋਈ ਕਿਸੇ ਦਾ ਕਿੰਨਾ ਵੱਡਾ ਆਰਟਿਸਟ ਆਪਣੇ ਆਪ ਨੂੰ ਸਮਝੀ ਜਾਵੇ, ਪਰ ਨਾ ਇਸ ਲੈਵਲ ਤੱਕ ਨਹੀਂ ਪਹੁੰਚ ਸਕਿਆ ਜੋ ਸਿੱਧੂ ਦੇ ਲੈਵਲ ਤੱਕ ਪੁੱਜ ਵੀ ਨਹੀਂ ਸਕਦੇ ਉਹ, ਚਾਹੇ ਜੰਮ ਜੰਮ ਆਈ ਜਾਣ, ਸਿੱਧੂ ਕਹਿੰਦਾ ਸੀ, ਨਹੀਂ ਪੁੱਜ ਸਕਦੇ।
ਸੁੱਖ ਸੰਘੇੜਾ ਨੇ ਵੀ ਕੁਝ ਯਾਦਾਂ ਤਾਜ਼ੀਆਂ ਕੀਤੀਆਂ ਨੇ। ਮੂਸ ਟੇਪ ਦੇ ਟਾਈਮ ਦੀ ਇਹ ਮੈਮਰੀਜ਼ ਨੇ ਦੋਸਤੋ, ਜਦੋਂ ਸ਼ੂਟ ਹੋਇਆ ਸੀ ਇਸ ਗਾਣੇ ਦਾ ਕੁਝ ਪਾਰਟ ਸੁੱਖ ਸੰਘੇੜਾ ਨੇ ਸ਼ੂਟ ਕੀਤਾ ਆ ਤੇ ਸੈਮ ਮੱਲੀ ਬਾਈ ਜੋ ਬੈਠੇ ਨੇ, ਤੁਸੀਂ ਦੇਖ ਸਕਦੇ ਹੋ ਡੀਓਪੀ ਤੇ attach video out now. Sidhu Moosewala miss you bro, thanks for hoodie, I am keeping memories. ਤਾਂ ਇਹ ਹੁੱਡੀ ਆ ਜੋ SMW brand ਦੀ ਸੁੱਖ ਸੰਘੇੜਾ ਨੂੰ ਦਿੱਤੀ ਸੀ ਸਿੱਧੂ ਮੂਸੇਵਾਲੇ ਨੇ, ਜੋ ਤੁਸੀਂ ਦੇਖ ਸਕਦੇ ਹੋ ਇਹ ਬੈਠੇ ਨੇ ਜਦੋਂ ਸ਼ੂਟ ਹੋ ਰਿਹਾ ਸੀ attach ਗਾਣੇ ਦਾ। ਤਾਂ ਇਹ ਸਿੱਧੂ ਮੂਸੇਵਾਲੇ ਦਾ ਲੋਗੋ ਆ ਦੋਸਤੋ, ਜੋ ਬ੍ਰਾਂਡ ਸਿੱਧੂ ਮੂਸੇਵਾਲੇ ਨੇ ਲਾਂਚ ਕਰਨਾ ਸੀ। 2021 ਦੇ ਵਿੱਚ ਗੱਲਾਂ ਉੱਠੀਆਂ ਸੀ ਵੀ ਬ੍ਰਾਂਡ ਲਾਂਚ ਕਰਨਾ ਮੂਸੇਵਾਲਾ ਜੱਟ ਨੇ, ਕਿਉਂਕਿ ਖੁਦ ਸਿੱਧੂ ਮੂਸੇਵਾਲਾ ਇੱਕ ਬ੍ਰਾਂਡ ਆ, ਬ੍ਰਾਂਡ ਲਾਂਚ ਕਰਨ ਦੀ ਕੀ ਲੋੜ ਆ, ਪਰ ਫਿਰ ਵੀ ਕਰਨਾ ਸੀ ਸਿੱਧੂ ਮੂਸੇਵਾਲੇ ਨੇ ਆਪਣੀ ਮਰਚੈਂਡਾਈਜ਼, ਪਰ ਕੁਝ ਰੀਜ਼ਨਸ ਕਰਕੇ ਜਿਹੜੇ ਕਿ ਉਹ ਆਫੀਸ਼ੀਅਲੀ ਰਿਲੀਜ਼ ਨਾ ਹੋਈ, ਪਰ ਫਿਰ ਵੀ ਜਿਨ੍ਹਾਂ ਜਿਨ੍ਹਾਂ ਕੋਲ ਇਹ ਆ ਉਹਨਾਂ ਨੇ ਸੰਭਾਲ ਕੇ ਰੱਖੇ ਹੋਏ ਨੇ। ਇਹ ਹੁੱਡੀਜ਼ ਤਾਂ ਤੁਸੀਂ ਵੀ ਦੇਖੀਆਂ ਹੋਣਗੀਆਂ ਦੋਸਤੋ, ਜੇ ਤੁਸੀਂ ਸੱਚੇ ਸਿੱਧੂ ਮੂਸੇਵਾਲੇ ਦੇ ਫੈਨ ਹੋ। 2021 22 ਦੇ ਵਿੱਚ, 21 ਦੇ ਵਿੱਚ ਜਦੋਂ ਮੂਸ ਟੇਪ ਦਾ ਸ਼ੂਟ ਚੱਲ ਰਿਹਾ ਸੀ, ਉਸ ਸਮੇਂ ਇਹ ਗੱਲ ਉੱਠੀ ਸੀ ਵੀ ਸਿੱਧੂ ਨੇ ਆਪਣੀ ਮਰਚੈਂਡਾਈਜ਼ ਆਫੀਸ਼ੀਅਲੀ ਰਿਲੀਜ਼ ਕਰਨੀ ਆ। ਛਪਵਾ ਤਾਂ ਲਏ ਸੀ ਆਰਟੀਕਲਸ, ਉਹ ਸਿੱਧੂ ਨੇ ਖੁਦ ਯੂਜ਼ ਕੀਤੇ ਸੀ, ਆਪਣੇ ਫਰੈਂਡਾਂ ਨੂੰ ਦੇ ਦਿੱਤੇ ਸੀ ਜਿਹੜੇ ਵੀ ਯਾਰ ਦੋਸਤ ਸੀ, ਪਰ ਆਫੀਸ਼ੀਅਲੀ ਰਿਲੀਜ਼ ਕੁਝ ਰੀਜ਼ਨਸ ਕਰਕੇ ਨਾ ਹੋ ਪਾਈ। ਇਨ ਫਿਊਚਰ ਮੇ ਬੀ ਹੋ ਸਕੇ। ਹੁਣ ਦੋਸਤੋ ਰਿਕੁਐਸਟ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਸਾਰੇ ਅਪਡੇਟਸ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਗਾਣਾ ਪੂਰੇ ਚੰਗਿਆੜੇ ਕੱਢ ਰਿਹਾ ਆ, ਹੇਟਰ ਮੱਚ ਰਹੇ ਨੇ, ਕਿਸੇ ਹੋਰ ਦੇ ਗਾਣੇ ਚੱਲ ਨਹੀਂ ਰਹੇ, ਮੂਸੇਵਾਲਾ ਮੂਸੇਵਾਲਾ ਹੋਈ ਪਈ ਆ। ਤੁਹਾਨੂੰ ਪਤਾ ਆ ਕਈਆਂ ਦੇ ਗਾਣੇ ਆਏ, ਐਲਬਮਾਂ ਆਈਆਂ, ਸਾਰਿਆਂ 'ਤੇ ਭਾਰੀ ਪੈ ਗਿਆ। ਐਲਬਮਾਂ ਰਿਲੀਜ਼ ਨਹੀਂ ਕਰਨੀਆਂ ਚਾਹੀਦੀਆਂ ਸੀ, ਤੁਹਾਨੂੰ ਵੀ ਪਤਾ ਹੈ ਦੋਸਤੋ। ਮੂਸੇਵਾਲਾ ਜੱਟ ਦੇ ਗਾਣੇ ਦੇ ਨੇੜੇ ਤੇੜੇ ਤਾਂ ਕੋਈ ਚੀਜ਼ ਰਿਲੀਜ਼ ਨਾ ਕਰੋ, ਕਿਉਂਕਿ ਉਹ ਚੀਜ਼ ਚੱਲਣੀ ਨਹੀਂ। ਪਰ ਫਿਰ ਵੀ ਕੁਝ ਸਿੰਗਰਾਂ ਨੇ ਕੀਤੀਆਂ, ਬੇਸ਼ੱਕ ਉਹ ਖੁਦ ਸਿੱਧੂ ਮੂਸੇਵਾਲੇ ਦੇ ਫੈਨ ਹੋਣ, ਸਿੱਧੂ ਨੂੰ ਕਦੇ ਮਾੜਾ ਚੰਗਾ ਨਹੀਂ ਬੋਲਦੇ, ਪਰ ਫਿਰ ਵੀ ਦੋਸਤੋ ਪਤਾ ਤਾਂ ਉਹਨਾਂ ਨੂੰ ਵੀ ਆ ਸਿੱਧੂ ਦੇ ਨਾਲ ਕੋਈ ਗਾਣਾ ਨਹੀਂ ਸੀ ਕੱਢਣਾ ਚਾਹੀਦਾ। ਪਰ ਬਾਕੀ ਤੁਸੀਂ ਸਪੋਰਟ ਕਰੋ, ਸਪੋਟੀਫਾਈ 'ਤੇ ਸਟ੍ਰੀਮ ਕਰੋ। ਸਟ੍ਰੀਮ ਕਰਨ ਦਾ ਤਰੀਕਾ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਦੋਸਤੋ, ਇੱਕ ਪਲੇਲਿਸਟ ਬਣਾ ਲਓ ਦੋ ਤਿੰਨ ਗਾਣਿਆਂ ਦੀ, ਉਸ ਨੂੰ ਰਿਪੀਟ 'ਤੇ ਚਲਾਓ, ਨਾ ਕਿ ਇਕੱਲੇ ਗਾਣੇ ਨੂੰ ਰਿਪੀਟ 'ਤੇ ਚਲਾ ਕੇ ਰੱਖੋ। ਘੱਟੋ ਘੱਟ ਗਾਣੇ ਨੂੰ 30 ਸੈਕਿੰਡ ਦੇ ਲਈ ਸੁਣੋ, ਇੱਕ ਸਟ੍ਰੀਮ ਕਾਊਂਟ ਹੋਊਗੀ। ਅਦਰਵਾਈਜ਼ ਜੇ ਤੁਸੀਂ 30 ਸੈਕਿੰਡ ਤੋਂ ਘੱਟ ਸੁਣੋਗੇ ਤਾਂ ਕੋਈ ਵੀ ਸਟ੍ਰੀਮ ਕਾਊਂਟ ਨਹੀਂ ਹੋਊਗੀ। ਸੋ ਇਹ ਧਿਆਨ ਦੇ ਵਿੱਚ ਰੱਖੋ ਜੇਕਰ ਤੁਸੀਂ ਸਟ੍ਰੀਮ ਕਰ ਰਹੇ ਹੋ। ਵੈਸੇ ਤਾਂ ਤੁਸੀਂ ਸਾਰੇ ਜਾ ਕੇ ਸਟ੍ਰੀਮ ਕਰੋ, YouTube 'ਤੇ ਵਿਊਜ਼ ਆਪੇ ਹੀ ਵਧੀ ਜਾਣੇ ਆ। ਸਟ੍ਰੀਮ ਕਰੋ ਅਤੇ ਬਿਲਬੋਰਡ 'ਤੇ ਗਾਣਾ ਲੈ ਕੇ ਆਉਣਾ ਆ, ਇਹ ਹੁਣ ਤੁਹਾਡੇ ਹੱਥ ਦੇ ਵਿੱਚ ਆ। ਐਪਲ ਮਿਊਜ਼ਿਕ 'ਤੇ ਚੰਗਿਆੜੇ ਕੱਢੇ ਪਏ ਨੇ ਪੂਰੇ ਆਲ ਓਵਰ ਦਾ ਵਰਲਡ ਮੂਸੇਵਾਲਾ ਜੱਟ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਹੋਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।